ਮਨ ਦੀਆਂ ਮੈਲਾਂ ਨੂੰ ਧੋਵੇ ਬਾਣੀ ਗੁਰੂ ਰਵਿਦਾਸ ਜੀ। ਮਨ ਦੀਆਂ ਮੈਲਾਂ ਨੂੰ ਧੋਵੇ ਬਾਣੀ ਗੁਰੂ ਰਵਿਦਾਸ ਜੀ। ਮਨ ਦੀਆਂ ਮੈਲਾਂ ਨੂੰ ਧੋਵੇ ਬਾਣੀ ਗੁਰੂ ਰਵਿਦਾਸ ਜੀ। ਮਨ ਦੀਆਂ ਮੈਲਾਂ ਨੂੰ ਧੋਵੇ ਬਾਣੀ ਗੁਰੂ ਰਵਿਦਾਸ ਜੀ। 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 ਮਨ ਦੀਆਂ ਮੈਲਾਂ ਨੂੰ ਧੋਵੇ ਬਾਣੀ ਗੁਰੂ ਰਵਿਦਾਸ ਜੀ। ਮਨ ਦੀਆਂ ਮੈਲਾਂ ਨੂੰ ਧੋਵੇ ਬਾਣੀ ਗੁਰੂ ਰਵਿਦਾਸ ਜੀ। ਪਲ ਪਲ ਬਸ ਤੇਰੇ ਨਾਮ ਨੂੰ ਧਿਆਵਾਂ ਮੈਂ, ਦਿਲ ਕਰੇ ਮੇਰਾ ਤੇਰੇ ਦਰ ਵਸ ਜਾਵਾਂ ਮੈਂ। ਪਲ ਪਲ ਬਸ ਤੇਰੇ ਨਾਮ ਨੂੰ ਧਿਆਵਾਂ ਮੈਂ, ਦਿਲ ਕਰੇ ਮੇਰਾ ਤੇਰੇ ਦਰ ਵਸ ਜਾਵਾਂ ਮੈਂ। ਦਿਲ ਕਰੇ ਮੇਰਾ ਤੇਰੇ ਦਰ ਵਸ ਜਾਵਾਂ ਮੈਂ। ਮੇਰੇ ਮਨ ਵਿੱਚ ਖੁਸ਼ੀਆਂ ਹੋਵੇ ਬਾਣੀ ਗੁਰੂ ਰਵਿਦਾਸ ਜੀ। ਦੀਆਂ ਮੈਲਾਂ ਨੂੰ ਧੋਵੇ ਬਾਣੀ ਗੁਰੂ ਰਵਿਦਾਸ ਜੀ।
ਬਹੁਤ ਸਾਰੀਆਂ ਸੰਗਤਾਂ ਦੱਸਦੀਆਂ ਨੇ ਕਿ ਸਾਨੂੰ ਪਤਾ ਹੀ ਨਹੀਂ ਕਿ ਅਸੀਂ ਕਾਂਸ਼ੀ ਬਨਾਰਸ ਬੈਠੇ ਹਾਂ ਜਾਂ ਪੰਜਾਬ ਦੇ ਵਿੱਚ ਬੈਠੇ ਹਾਂ। ਐਡੀ ਕਿਰਪਾ ਸਤਿਗੁਰੂ ਦੀ। ਕਹਿੰਦੇ ਪਤਾ ਹੀ ਨਹੀਂ ਚੱਲਿਆ ਕਿ ਹਫ਼ਤਾ ਕਦੋਂ ਬੀਤਿਆ, ਦਿਨ ਕਦੋਂ ਬੀਤ ਗਿਆ, ਕਦੋਂ ਰਾਤ ਆਈ, ਕਦੋਂ ਦਿਨ ਚੜ੍ਹਿਆ, ਪਤਾ ਹੀ ਨਹੀਂ। ਦਿਨ ਘੜੀਆਂ ਬਹੁਤ ਛੇਤੀ ਚਲਿਆ ਗਈਆਂ। ਪਤਾ ਕਿਉਂ? ਕਿਉਂਕਿ ਅੱਜ ਅਸੀਂ ਆਪਣੇ ਬਾਪ ਦੇ, ਆਪਣੇ ਗੁਰੂ ਦੇ, ਅੱਜ ਆਪਣੇ ਸਤਿਗੁਰ ਦੇ ਦਰ ਆਏ ਹਾਂ, ਜੋ ਉਹਨਾਂ ਦੇ ਘਰ ਆਏ ਹੋਏ ਹਾਂ, ਜਿੱਥੇ ਸੁੱਖ ਹੀ ਸੁੱਖ ਨੇ, ਜਿੱਥੇ ਖੁਸ਼ੀਆਂ ਹੀ ਖੁਸ਼ੀਆਂ ਨੇ, ਜਿੱਥੇ ਗਮਾਂ ਦੇ ਲਈ ਕੋਈ ਜਗ੍ਹਾ ਨਹੀਂ, ਜਿੱਥੇ ਕੋਈ ਦੁੱਖ ਨਹੀਂ, ਕੋਈ ਤਕਲੀਫ ਨਹੀਂ, ਕੋਈ ਗਮ ਨਹੀਂ। ਇਹ ਉਹ ਸਥਾਨ ਹੈ, ਇਹ ਮੇਰੇ ਸਤਿਗੁਰਾਂ ਦਾ ਬੇਗਮਪੁਰਾ ਸਥਾਨ ਹੈ, ਜਿੱਥੇ ਆ ਕੇ ਸਾਰੇ ਬੇਗਮ ਹੋ ਜਾਂਦੇ ਨੇ, ਪਿਛਲੇ ਗਮ ਹੀ ਭੁੱਲ ਜਾਂਦੇ ਨੇ। ਆਖੋ ਸਤਨਾਮ, ਸਾਰੇ ਗਮ ਭੁੱਲ ਜਾਂਦੇ ਨੇ। ਇਹ ਬੇਗਮਪੁਰਾ। ਇਸ ਕਰਕੇ ਨਾ ਘੜੀਆਂ ਦਾ ਪਤਾ ਲੱਗਦਾ, ਨਾ ਦਿਨਾਂ ਦਾ ਲੱਗਦਾ, ਕਦੋਂ ਦਿਨ ਚੜ੍ਹਿਆ, ਕਦੋਂ ਰਾਤ ਵੀ ਬੀਤ ਗਈ। ਇਹ ਮੇਰੇ ਸਤਿਗੁਰ ਦੀ ਅਪਾਰ ਕਿਰਪਾ ਹੈ। ਉਹਦੀ ਸ਼ਰਨ ਦੇ ਵਿੱਚ, ਉਹਦੀ ਗੋਦ ਦੇ ਵਿੱਚ ਸਾਰੇ ਸੁੱਖ ਨੇ। ਗੁਰੂ ਕੀ ਨਗਰੀ ਕਾਂਸ਼ੀ ਬਨਾਰਸ, ਸੀਲ ਗੋਰਖਪੁਰ ਵਾਰਾਣਸੀ, ਸਤਿਗੁਰਾਂ ਦੀ ਜਨਮ ਭੂਮੀ, ਜਨਮ ਸਥਾਨ ਮੰਦਰ। ਸਾਡੇ ਬਜ਼ੁਰਗ, ਸਾਡੇ ਪੁਰਖੇ ਕਾਂਸ਼ੀ ਕਾਂਸ਼ੀ ਸੁਣਦੇ ਸੀ, ਦੁਨੀਆ ਤੋਂ ਚਲੇ ਗਏ। ਸੋਚਦੇ ਰਹੇ ਕਦੋਂ ਸਮਾਂ ਆਵੇਗਾ, ਕੌਣ ਸਾਨੂੰ ਲੈ ਕੇ ਜਾਵੇਗਾ, ਕਦੋਂ ਅਸੀਂ ਦਰਸ਼ਨ ਕਰਾਂਗੇ। ਕਹਿੰਦੇ ਉਮਰਾਂ ਬੀਤ ਗਈਆਂ ਤੇ ਦੁਨੀਆ ਤੋਂ ਚਲਾਣਾ ਕਰ ਗਏ। ਬਜ਼ੁਰਗ ਸੁਣਦੇ ਸੀ ਕਾਂਸ਼ੀ ਵਿੱਚ ਚੰਦ ਚੜ੍ਹਿਆ, ਮਾਤਾ ਕੱਲ ਸਾਨੂੰ ਮਿਲਣ ਪਤਾ ਨਹੀਂ। ਕਹਿੰਦੇ ਸੁਣਦੇ ਸੀ ਪਰ ਉਹ ਚੰਦ ਚੜ੍ਹਿਆ ਕਿੱਥੇ ਹੈ ਉਹਦਾ ਪਤਾ ਨਹੀਂ ਸੀ। ਸੋਚਦੇ ਰਹੇ ਕਦੋਂ ਸਮਾਂ ਆਵੇਗਾ, ਕੋਈ ਲੈ ਕੇ ਜਾਵੇਗਾ, ਪਰ ਉਹ ਕਈਆਂ ਦੇ ਭਾਗਾਂ ਦੇ ਵਿੱਚ ਨਹੀਂ ਹੋਇਆ।
ਪਾਕੇ ਰਵਿਦਾਸ ਪ੍ਰੇਮ ਪੰਥ ਕੀ ਪਾਲਕੀ ਦਾਸ ਬੈਠਿਓ ਆਏ। ਸਾਚੇ ਸੁਆਮੀ ਮਿਲਨ ਕੋ ਆਨੰਦ ਕਿਹੋ ਨਾ ਜਾਏ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਟਿਕਿਆ ਵਦਨ ਜੈਸਾ।
ਹੈਪੀ
ਚੋਪੈ ਹਮਨਾ ਪਾਪ ਕਰਤਾ ਹੈ ਨੰਤਾ ਪਤਿਤ ਪਾਵਨ ਰਾਮ ਕੈ ਸੰਤਾ ਰਾਵ। ਤੁਮ ਜੋ ਨਾਇਕਾ ਸ਼ੋ ਅੰਤਰਜਾਮੀ ਪ੍ਰਭ ਤੇ ਜਨ ਜਾਤੀ ਜਪ ਤੇ ਸੌਣ ਨਿਸ਼ੀਦ ਆਦੇ ਮੁਖ ਵਿਚਾਰ ਤੇ ਹੋਇ ਦਾਸ ਅੰਦਰ ਸਮਝਾਵੇ ਜੀ ਸਤਨਾਮ।
ਇੱਧਰ ਆ ਮੈਂ ਆਵਾਂ।
ਹਰ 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 ਹਰੇ, ਹਰ ਸਿਮਰਤ ਜਨ ਕੈ ਨਿਸਤਰ ਤਰੇ, ਹਰ ਕੇ ਨਾਮ ਕਬੀਰ ਜਾਗਰ, ਜਨਮ ਜਨਮ ਕੇ ਕਾਟੇ ਗਾਗਰ। ਨਿਮਤ ਨਾਮ ਜੋ ਦੂਧ ਪਿਆਇਆ, ਤਉ ਜਗ ਜਨਮ ਸਕਤ ਨਹੀਂ ਆਇਆ। ਜਨ ਰਵਿਦਾਸ ਰਾਮ ਰੰਗ ਰਾਤਾ, ਇਹ ਗੁਰ ਪ੍ਰਸਾਦ ਨਰਕ ਕੀ ਜਾਤਾ। ਜਪੋ ਜੀ ਸਤਿਨਾਮ। ਸੁਖ ਸਾਗਰ ਸੁਰਤਰ ਚਿੰਤਾ ਮਨ ਕਾਮ, ਧੇਨ ਬਸ ਜਾ ਕੇ, ਚਾਰ ਪਦਾਰਥ ਅਸ਼ਟ ਦਸਾਸੀ ਬ੍ਰਹਮ ਨਿਸਤਰ ਤਲ ਕੇ। ਹਰ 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 ਨਾ ਜਪੇ ਰਸ ਰਸਨਾ, ਹੋਰ ਸਭ ਤਿਆਗ ਰਚ ਰਚਨਾ। ਨਾਨਾ ਖਿਆਨ ਪੁਰਾਨ ਵੇਦ ਵੀ ਚੌਂਤੀ ਅੱਖਰ ਮਾਹੀ, ਬਿਆਸ ਵਿਚਾਰ ਕਿਉ ਪਰਮਾਰਥ, ਰਾਮ ਨਾਮ ਸਨਾਹੀ। ਸਹਿਜ ਸਮਾਦ ਉਪਾਦ ਤੁਮ ਵੱਡੇ ਭਾਗੀ ਲਾਗੀ, ਕਹਿ ਰਵਿਦਾਸ ਪ੍ਰਤਾਪ ਦਤਾ ਜਨ ਭਾਗੀ। ਜਪੋ ਜੀ ਸਤਿਨਾਮ। ਐਸੀ ਲਾਜ ਤੁਝ ਬਿਨ ਕੌਣ ਕਰੈ, ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛਤਰ ਹੈ। ਜਾ ਕੀ ਛੋਟ ਜਗਤ ਕੋ ਲਾਗੈ, ਤਾਪਤ ਤੁ ਟਰੈ, ਨੀਚੈ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ।
ਸ਼੍ਰੀ ਗੁਰੂ ਰਵਿਦਾਸ ਜਨਮ ਸਥਾਨ ਮੰਦਰ ਵੱਲੋਂ ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ ਅੱਜ ਸ਼੍ਰੀ ਗੁਰੂ ਰਵਿਦਾਸ ਜਨਮ ਸਥਾਨ ਪਬਲਿਕ ਚੈਰੀਟੇਬਲ ਟਰਸਟ ਦੇ ਚੇਅਰਮੈਨ ਹਜੂਰ ਮਹਾਰਾਜ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਵੱਲੋਂ ਦੇਸ਼ ਵਿਦੇਸ਼ ਦੇ ਵਿੱਚ ਜਿੱਥੇ ਵੀ ਸੰਗਤਾਂ ਬੈਠੀਆਂ ਨੇ, ਸਾਰੀਆਂ ਸੰਗਤਾਂ ਨੂੰ ਮਹਾਰਾਜ ਜੀ ਵੱਲੋਂ ਅੱਜ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ। ਔਰ ਨਵੇਂ ਸਾਲ ਤੇ ਦੂਰ ਦਰੇਡੇ ਤੋਂ ਸੰਗਤਾਂ, ਭਾਰਤ ਦੇ ਕੋਨੇ ਕੋਨੇ ਤੋਂ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ, ਕਿਉਂਕਿ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਸਥਾਨ ਮੰਦਰ ਤੇ ਕੋਈ ਕਿਤੇ ਜਾਂਦਾ ਜਨਮ ਨਵੇਂ ਸਾਲ ਮਨਾਉਣ ਵਾਸਤੇ, ਕੋਈ ਕਿਤੇ ਜਾਂਦਾ। ਇਹ ਰਵਿਦਾਸੀਆ ਕੌਮ ਦੀਆਂ ਸੰਗਤਾਂ ਆਪਣੇ ਰਵਿਦਾਸੀਆ ਕੌਮ ਦੇ ਮੱਕੇ ਦੇ ਉੱਤੇ ਪਹੁੰਚੀਆਂ। ਜਗਤ ਜਗਤ ਗੁਰੂ ਸਤਿਗੁਰੂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਮੰਦਰ ਤੇ ਇਹ ਨਵਾਂ ਸਾਲ ਚੜਾਉਣ ਵਾਸਤੇ, ਨਵਾਂ ਸਾਲ ਮਨਾਉਣ ਵਾਸਤੇ ਇੱਥੇ ਸਾਰੀਆਂ ਸੰਗਤਾਂ ਪਹੁੰਚੀਆਂ ਨੇ। ਸਾਰੀਆਂ ਸੰਗਤਾਂ ਨੂੰ ਸ਼੍ਰੀ ਗੁਰੂ ਰਵਿਦਾਸ ਜਨਮ ਸਥਾਨ ਪਬਲਿਕ ਚੈਰੀਟੇਬਲ ਟਰਸਟ ਵੱਲੋਂ ਲੱਖ ਲੱਖ ਵਧਾਈ ਹੋਵੇ ਜੀ। ਔਰ ਸਾਰੀਆਂ ਸੰਗਤਾਂ ਦਾ ਇੱਥੇ ਪਹੁੰਚਣ ਦੇ ਸ਼੍ਰੀ ਗੁਰੂ ਰਵਿਦਾਸ ਜਨਮ ਸਥਾਨ ਪਬਲਿਕ ਚੈਰੀਟੇਬਲ ਟਰਸਟ ਵੱਲੋਂ ਅਸੀਂ ਜੀ ਆਇਆਂ ਆਖਦੇ ਹਾਂ। ਬਹੁਤ ਬਹੁਤ ਧੰਨਵਾਦ ਹੈ ਆਪ ਸਾਰੀਆਂ ਸੰਗਤਾਂ ਇੱਥੇ ਆ ਕੇ ਇਸ ਰੌਣਕ ਨੂੰ ਵਧਾਇਆ। ਇਸ ਰੌਣਕ ਨੂੰ ਸਾਰੀ ਦੁਨੀਆ ਦੇ ਵਿੱਚ ਅੱਜ ਦੇਖ ਰਹੀਆਂ ਸੰਗਤਾਂ ਹੈ, ਤੋ ਇਸ ਕਰਕੇ ਆਪ ਸਾਰੀਆਂ ਸੰਗਤਾਂ ਦਾ ਇੱਕ ਵਾਰੀ ਫਿਰ ਅਸੀਂ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ। ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ ਸ਼੍ਰੀ ਗੁਰੂ ਰਵਿਦਾਸ ਮਹਾਰਾਜ, ਜੋ ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਸਰਵਣਦਾਸ ਮਹਾਰਾਜ ਕੀ ਜੈ। ਗੁਰਦੇਵ, ਧੰਨਵਾਦ।
ਫੂਲ ਮਾਲਾ ਭਾਰ ਸਗਲ।